ਸਵਾਗਤ ਹੈ ਜੀ sabakzindgide amrit ਦੇ ਨਾਲ, ਦਿਨ 16ਵਾਂ, ਤੇ ਅੱਜ ਹੈ ਜੀ 6 ਸੈਪਟੈਂਬਰ, ਦਿਨ ਸ਼ੁੱਕਰਵਾਰ, ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਅੱਜ ਦਾ ਜ਼ਿੰਦਗੀ ਦਾ ਸਬਕ ਸ਼ੁਰੂ ਕਰਨ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਦਿਮਾਗ ਵਿੱਚ ਚੱਲਦੇ ਹੋਏ ਵਿਚਾਰਾਂ ਦੀ ਲੜੀ ਦੀ। ਆਪਣੇ ਮੇਨ ਕੁਐਸਚਨ ਹੁੰਦਾ ਕਿ ਆਪਾਂ ਵਿਚਾਰਾਂ ਦੀ ਲੜੀ ਨੂੰ ਕਿਵੇਂ ਤੋੜੀਏ। ਸਾਡਾ ਦਿਮਾਗ ਜਿਹੜਾ ਹੈਗਾ ਏ, ਉਹ ਸਾਨੂੰ ਬਹੁਤੇ ਵਿਚਾਰਾਂ ਦੇ ਨਾਲ ਹਰ ਵਕਤ ਘੇਰ ਕੇ ਰੱਖਦਾ। ਪਹਿਲਾਂ ਮਹਾਤਮਾ ਲੋਕ ਕਹਿੰਦੇ ਹੁੰਦੇ ਸਨ ਨਾ ਕਿ ਇਕਾਗਰਤਾ ਬਹੁਤ ਜ਼ਰੂਰੀ ਏ, ਅੱਜ ਵੀ ਕਹਿੰਦੇ ਨੇ ਇਕਾਗਰਤਾ ਬਹੁਤ ਜ਼ਰੂਰੀ ਏ, ਇਕਾਗਰਤਾ ਸੱਚੀ ਬਹੁਤ ਜ਼ਰੂਰੀ ਏ, ਪਰ ਇਕਾਗਰਤਾ ਜਿਹੜੀ ਹੈਗੀ ਉਹ ਮਹਾਤਮ ਵਾਲੀ ਇਕਾਗਰਤਾ ਕੋਈ ਹੋਰ ਅਲੱਗ ਗੱਲ ਏ, ਪਰ ਇਕਾਗਰਤਾ ਅੱਜ ਦੇ ਯੁੱਗ ਦੇ ਵਿੱਚ ਆਪਣੇ ਵਿਚਾਰਾਂ ਦੇ ਉੱਪਰ ਇਕਾਗਰਤਾ ਕਰਨਾ ਬਹੁਤ ਔਖਾ ਹੋ ਗਿਆ, ਕਿਉਂਕਿ ਹਮੇਸ਼ਾ ਸਾਨੂੰ ਵਿਚਾਰ ਜਿਹੜੇ ਨੇ ਉਹ ਇਕੱਠੇ ਕਰਕੇ ਜਿਹੜਾ ਹੈਗਾ ਸਾਡੇ ਦਿਮਾਗ ਨੂੰ ਹਮੇਸ਼ਾ ਬੌਂਦਲਾ ਕੇ ਰੱਖਦੇ ਨੇ। ਸੋ ਜ਼ਿੰਦਗੀ ਦੇ ਵਿੱਚ ਕਨਸੈਂਟਰੇਟ ਕਰਨਾ, ਫੋਕਸ ਕਰਨਾ, ਉਹਦਾ ਇੱਕ ਹੀ ਤਰੀਕਾ ਹੈਗਾ ਏ, because ਜਿਹੜੇ ਸਾਡੇ ਵਿਚਾਰ ਨੇ ਉਹ ਹਮੇਸ਼ਾ ਆਉਂਦੇ ਨੇ ਸਾਡੇ ਦਿਮਾਗ ਦੇ ਵਿੱਚ ਤੇ ਅਸੀਂ ਉਹਨਾਂ ਨੂੰ ਆਪਣੇ ਦਿਮਾਗ ਦੇ ਉੱਪਰ ਹਾਵੀ ਕਰ ਲੈਂਦੇ ਹਾਂ ਤੇ ਉਸ ਸੋਚ ਨੂੰ ਹੋਰ ਵਧਾ ਦਿੰਦੇ ਹਾਂ। ਇੱਕ ਹੀ ਤਰੀਕਾ ਹੈਗਾ ਏ, ਹਮੇਸ਼ਾ ਤੁਹਾਡਾ ਦਿਮਾਗ ਤੁਹਾਨੂੰ ਬਹੁਤ ਸਾਰੇ ਵਿਕਲਪ ਦੇਗਾ, ਬਹੁਤ ਸਾਰੇ ਆਲਟਰਨੇਟਿਵ ਦੇਗਾ ਤੁਹਾਡੇ ਵਿਚਾਰਾਂ ਦੇ ਥਰੂ, ਬਟ ਤੁਹਾਨੂੰ ਕੀ ਕਰਨਾ, ਤੁਹਾਨੂੰ ਸਿਰਫ ਇੱਕ ਆਲਟਰਨੇਟਿਵ ਦੇ ਉੱਪਰ ਧਿਆਨ ਲਗਾਉਣਾ, ਫੋਕਸ ਲਗਾਉਣਾ ਤੇ ਉਹਦੇ ਰਾਹੀਂ ਤੁਸੀਂ ਉਸ ਸੋਚ ਦੇ ਵਿੱਚੋਂ ਤੁਸੀਂ ਕੀ ਕੱਢ ਕੇ ਲਿਆ ਸਕਦੇ ਹੋ, ਕੀ ਬਾਹਰ ਤੁਸੀਂ ਕੱਢ ਸਕਦੇ ਹੋ, ਇਹ ਸਭ ਤੋਂ ਜ਼ਰੂਰੀ ਗੱਲ ਆ। ਕਹਿੰਦੇ ਕਿ ਹਰ ਵਿਚਾਰ ਜਿਹੜਾ ਹੁੰਦਾ ਏ ਉਹ ਜ਼ਰੂਰੀ ਹੁੰਦਾ ਹੈ, ਗੱਲ ਹੁੰਦੀ ਹੈ ਤੁਸੀਂ ਉਸ ਵਿਚਾਰ ਦੇ ਉੱਪਰ ਕਿੰਨਾ ਧਿਆਨ ਦਿੰਦੇ ਹੋ। ਮੇਰੇ ਅਕੋਰਡਿੰਗਲੀ ਇਕਾਗਰਤਾ ਕੀ ਚੀਜ਼ ਹੁੰਦੀ ਹੈ? ਜਦੋਂ ਤੁਹਾਨੂੰ ਲੱਗਿਆ ਹੋਵੇ ਕਿ ਹਾਂ, ਤੁਸੀਂ ਇੱਕ ਗੱਲ ਸੋਚ ਰਹੇ ਸੀ ਤੇ ਉਸ ਸੋਚ ਦੇ ਵਿੱਚ ਇੰਨਾ ਡੁੱਬ ਗਏ ਕਿ ਤੁਹਾਨੂੰ ਆਪਣਾ ਆਪ ਹੀ ਭੁੱਲ ਗਿਆ ਕਿ ਮੈਂ ਐਕਚੁਅਲ ਦੇ ਵਿੱਚ ਕਰ ਕੀ ਰਿਹਾ ਸੀ। That's called concentration. ਉਹ ਕਨਸੈਂਟਰੇਸ਼ਨ ਤੁਹਾਡੀ ਕਿਸੇ ਕੰਮ ਪ੍ਰਤੀ ਹੋ ਸਕਦੀ ਹੈ, ਪੜ੍ਹਾਈ ਪ੍ਰਤੀ ਹੋ ਸਕਦੀ ਹੈ, ਮਿਊਜ਼ਿਕ ਪ੍ਰਤੀ ਹੋ ਸਕਦੀ ਹੈ। That's called concentration. Concentration ਜਦ ਤੁਸੀਂ ਇੱਕ ਵਿਚਾਰ ਨੂੰ ਇਸ ਤਰੀਕੇ ਨਾਲ ਤਰਾਸ਼ਦੇ ਹੋ ਕਿ ਉਹਦੇ ਚੋਂ ਹੀਰਾ ਨਿਕਲ ਕੇ ਬਾਹਰ ਆਵੇ, that's called concentration. ਜਦੋਂ ਤੁਸੀਂ ਵਿਚਾਰਾਂ ਦੀ ਲੜੀ ਦੇ ਵਿੱਚੋਂ ਇੱਕ ਵਿਚਾਰ ਦੇ ਉੱਪਰ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੋ, that's called concentration. ਸੋ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਵਿਚਾਰਾਂ ਦੀ ਲੜੀ ਨੂੰ ਤੋੜਨਾ ਚਾਹੁੰਦੇ ਹੋ ਤੇ ਆਪਣੇ ਇੱਕ ਵਿਚਾਰ ਦੇ ਉੱਪਰ ਫੋਕਸ ਰੱਖੋ, ਜਿਹੜੇ ਵੀ ਤੁਸੀਂ ਵਿਚਾਰ ਦੇ ਉੱਪਰ ਕੰਮ ਕਰਨਾ ਚਾਹੁੰਦੇ ਹੋ, ਕਿਉਂਕਿ ਜੇ ਤੁਸੀਂ ਕੰਮ ਇੱਕ ਤੇ ਵੀ ਕਰੋਗੇ ਤੁਹਾਨੂੰ ਓਨਾ ਰਿਜ਼ਲਟ ਮਿਲੇਗਾ। ਜਦੋਂ ਤੁਸੀਂ ਜ਼ਿਆਦਾ ਵਿਚਾਰਾਂ ਦੇ ਵਿੱਚ ਇਕੱਠੇ ਹੋ ਜਾਂਦੇ ਹੋ ਤਾਂ ਤੁਹਾਨੂੰ ਉਹ ਰਿਜ਼ਲਟ ਨਹੀਂ ਮਿਲ ਪਾਉਂਦਾ ਹੈਗਾ, ਕਿਉਂਕਿ ਤੁਸੀਂ ਕੰਮ ਫਿਰ ਇੱਕ ਵੀ ਵਿਚਾਰ ਤੇ ਨਹੀਂ ਕਰ ਪਾਉਂਦੇ ਹੈਗੇ। ਸੋ ਅੱਜ ਦਾ ਜ਼ਿੰਦਗੀ ਦਾ ਸਬਕ ਇਹੀ ਹੈ, how to concentrate, focus, ਤੇ ਵਿਚਾਰਾਂ ਦੀ ਲੜੀ ਨੂੰ ਤੁਸੀਂ ਕਿਵੇਂ ਤੋੜਨਾ ਹੈਗਾ ਏ। ਸਿਰਫ ਇੱਕੋ ਤਰੀਕਾ ਹੈ ਵਿਚਾਰਾਂ ਦੀ ਲੜੀ ਨੂੰ ਤੋੜਨ ਦਾ, ਆਪਣੇ ਇੱਕ ਵਿਚਾਰ ਦੇ ਉੱਪਰ ਫੋਕਸ ਕਰੋ, ਆਪਣੇ ਇੱਕ ਕੰਮ ਦੇ ਉੱਪਰ ਫੋਕਸ ਕਰੋ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਇੱਕ ਟਾਈਮ ਦੇ ਉੱਪਰ ਚੱਲ ਰਿਹਾ ਹੈਗਾ ਏ। So thank you so much ਜੀ ਅੰਮ੍ਰਿਤ ਦੇ ਨਾਲ ਜੁੜਨ ਲਈ, ਸਬਕ ਜ਼ਿੰਦਗੀ ਦੇ ਨਾਲ ਜੁੜਨ ਲਈ। Thank you so much. ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਟੇਕ ਕੇਅਰ।